ਪਿਛਲੇ ਇੱਕ ਹਫ਼ਤੇ ਦੇ ਉੱਪਰ ਪੰਜਾਬ ਅਤੇ ਹਿਮਾਚਲ ਨੂੰ ਲੈ ਕੇ ਬਹੁਤ ਪੋਸਟਾਂ ਕੀਤੀਆਂ ਜਾ ਰਹੀਆਂ, ਬਹੁਤ ਵੀਡੀਓਜ਼ ਆ ਰਹੀਆਂ ਨੇ। ਜਦੋਂ ਦਾ ਇੱਕ ਬਾਹਰੋਂ ਘੁੰਮਣ ਆਏ ਜੋੜੇ ਨਾਲ ਕੁੱਟਮਾਰ ਕੀਤੀ ਗਈ ਆ, ਉਸ ਤੋਂ ਬਾਅਦ ਇਹ ਖਬਰਾਂ ਹੋਰ ਗਰਮ ਹੋ ਰਹੀਆਂ ਨੇ। ਕੁਝ ਲੋਕ ਇਹਨੂੰ ਕੰਗਨਾ ਦੇ ਥੱਪੜ ਨਾਲ ਜੋੜ ਰਹੇ ਨੇ ਤੇ ਕੁਝ ਲੋਕ ਇਹਨੂੰ ਰਾਜਨੀਤੀ ਨਾਲ ਜੋੜ ਰਹੇ ਨੇ। ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਜਦੋਂ ਵੀ ਫੇਸਬੁੱਕ ਨੂੰ ਔਨ ਕਰਦੇ ਹੋ ਤਾਂ ਇਹੋ ਜਿਹੀਆਂ ਖਬਰਾਂ ਤੁਹਾਡੇ ਸਾਹਮਣੇ ਆ ਜਾਂਦੀਆਂ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ, ਉਹਦੇ ਵਿੱਚ ਕੁਝ ਪੰਜਾਬ ਦੇ ਲੜਕੇ ਪਹਾੜਾਂ ਦੇ ਵਿੱਚ ਇੱਕ ਧਾਰਮਿਕ ਯਾਤਰਾ ਉੱਪਰ ਗਏ ਤਾਂ ਉਹਨਾਂ ਨੇ ਪਾਰਕਿੰਗ ਵਿੱਚ ਆਪਣੇ ਮੋਟਰਸਾਈਕਲ ਖੜ੍ਹੇ ਕੀਤੇ ਤਾਂ ਉਹਨਾਂ ਦੇ ਮੋਟਰਸਾਈਕਲ 'ਚੋਂ ਪੈਟਰੋਲ ਕੱਢ ਲਿਆ ਗਿਆ, ਇੰਡੀਕੇਟਰ ਤੋੜ ਦਿੱਤੇ ਗਏ, ਹੋਰ ਭੰਨ ਤੋੜ ਕੀਤੀ ਗਈ। ਹਿਮਾਚਲ ਦੇ ਵਿੱਚ ਅਸੀਂ ਸਕੂਨ ਲੈਣ ਜਾਂਦੇ ਹਾਂ। ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕਾਰੋਬਾਰੀ ਪਰੇਸ਼ਾਨੀਆਂ ਨੂੰ ਠੱਲ੍ਹ ਪਾਣੀ ਹੋਵੇ ਤਾਂ ਅਸੀਂ ਪਹਾੜਾਂ ਵੱਲ ਘੁੰਮਣ ਚਲੇ ਜਾਂਦੇ ਹਾਂ, ਪਰ ਅੱਜ ਕੱਲ੍ਹ ਬਹੁਤ ਕੁਝ ਉਲਟ ਹੋ ਰਿਹਾ ਹੈ। ਬੰਦਾ ਉੱਥੇ ਸ਼ਾਂਤੀ ਲੈਣ ਜਾਂਦਾ ਆ ਪਰ ਟੈਨਸ਼ਨ ਲੈ ਕੇ ਆ ਰਿਹਾ ਹੈ। ਹਿਮਾਚਲ ਦੇ ਵਿੱਚ ਇਹ ਸਭ ਕੁਝ ਕਿਉਂ ਹੋ ਰਿਹਾ ਹੈ, ਇਹ ਸਮਝ ਤੋਂ ਬਾਹਰ ਹੈ। ਜਦ ਕਿ ਹਿਮਾਚਲ ਦੇ ਲੋਕਾਂ ਨੂੰ ਵੀ ਪਤਾ ਵਾ ਕਿ ਹਿਮਾਚਲ ਦੇ ਜਿੰਨੇ ਵੀ ਵੱਡੇ ਹੋਟਲ ਹਨ ਜਾਂ ਗੈਸਟ ਹਾਊਸ ਹਨ, ਉਹਨਾਂ ਦਾ ਰੋਟੀ ਪਾਣੀ ਟੂਰਿਸਟ ਤੋਂ ਹੀ ਚੱਲਦਾ ਹੈ। ਉਹ ਟੂਰਿਸਟ ਭਾਵੇਂ ਪੰਜਾਬ ਤੋਂ ਆਏ ਹੋਏ ਹੋਣ ਜਾਂ ਬਾਹਰਲੇ ਦੇਸ਼ਾਂ ਚੋਂ ਆਏ ਹੋਏ ਹਨ। ਹਰ ਬੰਦਾ ਕਹਿੰਦਾ ਕਿ ਨਹੀਂ, ਅਸੀਂ ਕੁੱਲੂ ਮਨਾਲੀ ਘੁੰਮਣ ਚਲੇ ਜਾਈਏ, ਪਾਲਮਪੁਰ ਘੁੰਮ ਲਈਏ। ਮੈਂ ਕਿਹਾ ਪਹਾੜਾਂ ਨੂੰ ਪਹਿਲੀ ਪਸੰਦ ਕਿਹਾ ਜਾਂਦਾ ਹੈ, ਪਰ ਜੇ ਇਸੇ ਤਰ੍ਹਾਂ ਹੀ ਉਹ ਪੰਜਾਬ ਦੇ ਲੋਕਾਂ ਦਾ ਨੁਕਸਾਨ ਕਰਦੇ ਰਹਿਣਗੇ ਤੇ ਸਾਨੂੰ ਇਹਦੇ ਉੱਪਰ ਵੀ ਏਕਾ ਦਿਖਾਉਣਾ ਚਾਹੀਦਾ ਹੈ। ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ ਕਿ ਪੰਜਾਬ ਵਿੱਚ ਇੰਨਾ ਕੁਝ ਘੁੰਮਣ ਵਾਲਾ ਹੈ, ਕਿੰਨਾ ਕੁਝ ਪੰਜਾਬ ਦੇ ਵਿੱਚ ਦੇਖਣ ਵਾਲਾ, ਗੁਰੂਆਂ ਪੀਰਾਂ ਦੀ ਧਰਤੀ ਹੈ, ਕਿੰਨੇ ਧਾਰਮਿਕ ਸਥਾਨ ਹਨ, ਕਿੰਨੇ ਪਿਕਨਿਕ ਸਪੋਟ ਹਨ, ਪਰ ਅਸੀਂ ਫਿਰ ਵੀ ਪਤਾ ਨਹੀਂ ਘਰ ਦਾ ਜੋਗੀ ਜੋਗੜਾ ਤੇ ਬਾਹਰਲਾ ਜੋਗੀ ਸਿੱਧ ਕਰਨ ਦੇ ਚੱਕਰ ਦੇ ਵਿੱਚ ਆਪਣਾ ਪੰਜਾਬ ਛੱਡ ਕੇ ਉਹ ਪਹਾੜਾਂ ਵਾਲੇ ਪਾਸੇ ਪਤਾ ਨਹੀਂ ਕੀ ਕਰਨ ਚਲੇ ਜਾਂਦੇ ਆ। ਇਹਨਾਂ ਨੂੰ ਅਕਲ ਦਿਓ ਇੱਕ ਵਾਰੀ। ਤੁਸੀਂ ਦੋ ਤਿੰਨ ਸਾਲ ਆਪਣੇ ਆਪ ਦੇ ਉੱਪਰ ਜੇ ਕੰਟਰੋਲ ਕਰੋਗੇ ਨਾ ਤੇ ਇਹ ਹਿਮਾਚਲ ਦੇ ਲੋਕਾਂ ਨੂੰ ਅਕਲ ਆ ਜਾਏਗੀ। ਇਹ ਜਿਹੜਾ ਅੱਜ ਤੁਹਾਡੇ ਸਿਰ ਤੇ ਚੜ੍ਹ ਕੇ ਬੋਲ ਰਹੇ ਨੇ, ਇਹ ਕੱਲ੍ਹ ਫਿਰ ਤੁਹਾਡੀਆਂ ਮਿੰਨਤਾਂ ਕਰਨਗੇ ਕਿ ਆਓ, ਅਸੀਂ ਭੁੱਖੇ ਮਰ ਰਹੇ ਹਾਂ। ਲਕੀਰ ਦੇ ਫਕੀਰ ਨਾ ਬਣੋ। ਇਹ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੀ ਫੋਟੋ ਦੇਖਦੇ ਹਾਂ ਆਪਾਂ ਤੇ ਚੱਲ ਮੈਂ ਵੀ ਜਾਣਾ, ਮੈਂ ਵੀ ਜਾਣਾ। ਹੋਰ ਕਿੰਨਾ ਕੁਛ ਆ ਦੇਖਣ ਦਾ, ਉੱਥੇ ਚਲੇ ਜਾਓ। ਤੁਸੀਂ ਪਹਾੜਾਂ ਵਿੱਚ ਘੁੰਮਣ ਦੀ ਗੱਲ ਸੋਚਦੇ ਹੋ, ਪਰਿਵਾਰ ਤੁਹਾਡੇ ਨਾਲ ਹੁੰਦਾ ਹੈ, ਤੁਸੀਂ ਸੋਚਦੇ ਹੋ ਕਿ ਮੈਂ ਇੱਕ ਹੋਟਲ ਦਾ ਕਮਰਾ ਦੇਖਾਂ। ਆਪਣੇ ਵੱਲੋਂ ਤੁਸੀਂ ਆਪਣੀ ਰੇਂਜ ਦਾ ਹੋਟਲ ਲੱਭਣ ਵਾਸਤੇ ਜਦੋਂ ਸਰਚ ਕਰਦੇ ਹੋ ਤੇ ਉੱਥੇ ਬਹੁਤ ਸਬਜ਼ ਬਾਗ ਦਿਖਾਏ ਹੁੰਦੇ ਹਨ, ਪਰ ਜਦੋਂ ਉਹਦੇ ਥੱਲੇ ਰੈਵਨਿਊ ਪੜ੍ਹਦੇ ਆ ਤੇ ਲੋਕੀ ਉਹਨਾਂ ਨੂੰ ਗਾਲਾਂ ਕੱਢਦੇ ਹਨ। ਦੋ ਤਿੰਨ ਹਜ਼ਾਰ ਰੁਪਈਆ ਖਰਚ ਕੇ ਵੀ ਤੁਸੀਂ ਵਧੀਆ ਕਮਰਾ ਨਹੀਂ ਲੈ ਰਹੇ।
ਜੇ ਤੁਸੀਂ ਪੰਜ ਸੱਤ ਹਜ਼ਾਰ ਖਰਚਣ ਦੀ ਵੀ ਸੋਚਦੇ ਹੋ ਤੇ ਉਹ ਹੋਟਲ ਦਾ ਜਦੋਂ ਤੁਸੀਂ ਪੂਰਾ ਡਾਟਾ ਫਰੋਲਦੇ ਹੋ, ਉਹਦਾ ਰੈਵਨਿਊ ਦੇਖਦੇ ਹੋ, ਤੇ ਲੋਕਾਂ ਨੇ ਉੱਥੇ ਵੀ ਗਾਲਾਂ ਕੱਢੀਆਂ ਹੋਈਆਂ। ਮਤਲਬ ਇਹ ਕਿ ਕਿਤੇ ਨਾ ਕਿਤੇ ਤਾਂ ਇਹ ਪੰਜਾਬ ਦੇ ਲੋਕਾਂ ਨੂੰ ਤੰਗ ਕਰਨ ਦਾ ਸੱਚ ਹੈ। ਇਹ ਸਾਜ਼ਿਸ਼ ਹੈ ਜਾਂ ਕੁਝ ਹੋਰ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਥੱਪੜ ਦਾ ਬਦਲਾ ਕਿਹਾ ਜਾ ਰਿਹਾ ਹੈ ਜਾਂ ਪੰਜਾਬੀਆਂ ਨਾਲ ਵਿਤਕਰਾ, ਇਹ ਸਮਾਂ ਹੀ ਦੱਸੇਗਾ। ਪਰ ਫਿਲਹਾਲ ਸਾਨੂੰ ਆਪਣੇ ਆਪ ਦੇ ਉੱਪਰ ਕੰਟਰੋਲ ਕਰਨਾ ਚਾਹੀਦਾ। ਅੱਗੇ ਛੁੱਟੀਆਂ ਹੁੰਦੀਆਂ ਸੀਗੀਆਂ ਤੇ ਅਸੀਂ ਨਾਨਕੇ, ਦਾਦਕੇ, ਮਾਸੀ ਕੋਲ, ਭੂਆ ਕੋਲ, ਚਾਚੇ ਕੋਲ ਜਾਂਦੇ ਸੀ। ਇਹ ਹੁਣ ਨਵਾਂ ਹੀ ਤਰੀਕਾ ਆ ਗਿਆ ਵਾ ਕਿ ਨਹੀਂ ਜੀ, ਅਸੀਂ ਪਹਾੜਾਂ ਤੇ ਘੁੰਮਣ ਜਾਣਾ ਆ। ਪੈਂਤੀ, ਚਾਲੀ, ਪੰਤਾਲੀ, ਪੰਜਾਹ ਹਜ਼ਾਰ ਰੁਪਏ ਤੱਕ ਅਸੀਂ ਉੱਥੇ ਫੂਕ ਆਉਂਦੇ ਹਾਂ। ਉਹਦਾ ਅਸੀਂ ਕਹਿੰਦੇ ਹਾਏ ਸਾਡੇ ਕੋਲ ਕੰਮ ਹੈ ਨਹੀਂ, ਸਾਡੇ ਕੋਲ ਕੰਮ ਹੈ ਨਹੀਂ। ਸਰਕਾਰ ਦੋ ਰੁਪਏ ਟੈਕਸ ਲਾ ਦਿੰਦੀ ਹੈ ਤੇ ਅਸੀਂ ਹਾਹਾਕਾਰ ਮਚਾਉਣੇ ਸ਼ੁਰੂ ਕਰ ਦਿੰਦੇ ਹਾਂ, ਤੇ ਘੁੰਮਣ ਵਾਸਤੇ ਅਸੀਂ ਪੰਜਾਹ ਹਜ਼ਾਰ ਲੱਖ ਰੁਪਏ ਐਵੇਂ ਫੂਕ ਆਉਂਦੇ ਹਾਂ। ਜੇ ਕੋਈ ਸੱਜਣ ਮਿੱਤਰ ਤੁਹਾਡੇ ਕੋਲ ਦਸ ਹਜ਼ਾਰ ਦੀ ਮਦਦ ਵੀ ਮੰਗ ਲਵੇ ਤੇ ਮੌਤ ਪੈ ਜਾਂਦੀ ਸਾਨੂੰ। ਤੇ ਉੱਥੇ ਜਿਹੜੇ ਬਗਾਨੇ ਪੁੱਤ ਜਿਹੜੇ ਤੁਹਾਡੇ ਨਾਲ ਮਾਰਕੁੱਟ ਕਰਦੇ ਨੇ, ਤੁਸੀਂ ਉਹਨਾਂ ਨੂੰ ਹੱਥ ਜੋੜ ਜੋੜ ਕੇ ਪੈਸੇ ਦੇ, ਭਈਆ ਹਮੇਂ ਬੜੀਆ ਕਮਰਾ ਦੇ ਦਿਓ, ਭਈਆ ਹਮੇਂ ਬੜੀਆ ਕਮਰਾ ਦੇ ਦਿਓ। ਤੇ ਉਹ ਭਈਆ ਤੁਹਾਨੂੰ ਕਮਰਾ ਨਹੀਂ ਦਿੰਦੇ, ਉਲਟਾ ਤੁਹਾਨੂੰ ਚੱਪਲਾਂ ਦਿੰਦੇ ਨੇ। ਆਪਣੇ ਆਪ ਤੇ ਕੰਟਰੋਲ ਕਰੋ, ਇੱਕ ਵਾਰੀ ਏਕਾ ਕਰੋ। ਦੋ ਤਿੰਨ ਸਾਲ ਤੁਸੀਂ ਹਿਮਾਚਲ ਨੂੰ ਛੱਡ ਕੇ ਕਿਸੇ ਹੋਰ ਪਾਸੇ ਘੁੰਮਣ ਚਲੇ ਜਾਓ। ਮੈਂ ਮੰਨਦਾ ਵਾਂ ਕਿ ਪਹਾੜਾਂ ਵਿੱਚ ਸਾਡੇ ਧਰਮਾਂ ਦੇ ਧਾਰਮਿਕ ਸਥਾਨ ਹਨ ਔਰ ਪੂਜਣਯੋਗ ਹਨ, ਪਰ ਇਹ ਜਿਹੜੇ ਬੱਚਿਆਂ ਦੇ ਮੋਟਰਸਾਈਕਲ ਤੋੜੇ ਗਏ, ਉਹਨਾਂ ਦੇ ਤੇਲ ਕੱਢੇ ਗਏ, ਉਹ ਵੀ ਕਿਸੇ ਧਾਰਮਿਕ ਸਥਾਨ ਦੇ ਉੱਪਰ ਹੀ ਮੱਥਾ ਟੇਕਣ ਗਏ ਸੀ, ਪਾਰਕਿੰਗ 'ਚ ਗੱਡੀਆਂ ਲਾ ਕੇ ਗਏ ਸੀ। ਜਿਹੜੇ ਸਾਡੇ ਵਾਸਤੇ ਧਾਰਮਿਕ ਸਥਾਨ ਹਨ, ਪੂਜਣਯੋਗ ਹਨ, ਉਹਨਾਂ ਵਾਸਤੇ ਉਹ ਕਾਰੋਬਾਰ ਹੈ। ਆਪਣੀ ਅਕਲ ਨੂੰ ਹੱਥ ਮਾਰੋ, ਥੋੜ੍ਹਾ ਜਿਹਾ ਇਹਦੇ ਉੱਪਰ ਸੋਚ ਵਿਚਾਰ ਕਰੋ। ਹੱਸਦੇ ਵਸਦੇ ਰਹੋ, ਖੁਸ਼ ਰਹੋ।